ਚੋਣਾਂ ਤੋਂ ਪਹਿਲਾਂ ਹਰਿਆਣੇ ਦੇ ਵਿੱਚ ਈਡੀ ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਈਡੀ ਦੇ ਵੱਲੋਂ ਹਰਿਆਣਾ ਦੇ ਕਾਂਗਰਸ ਦੇ ਵਿਧਾਇਕ ਸੁਰਿੰਦਰ ਪਵਾਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗੈਰ ਕਾਨੂੰਨੀ ਮਾਈਨਿੰਗ ਦੇ ਨਾਲ ਨਾਲ ਜੋ ਮਨੀ ਲਾਂਡਰਿੰਗ ਦੇ ਮਾਮਲਿਆਂ ਦੇ ਵਿੱਚ ਗ੍ਰਿਫਤਾਰੀ ਹੈ ਜੋ ਕੀਤੀ ਗਈ ਹੈ। ਸੋ ਗ੍ਰਿਫਤਾਰੀ ਹੈ ਜੋ ਸ਼ਨੀਵਾਰ ਸਵੇਰੇ ਗੁਰੂਗ੍ਰਾਮ ਤੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਕਾਂਗਰਸ ਦੇ ਐਮਐਲਏ ਸੁਰਿੰਦਰ ਪਵਾਰ ਨੂੰ। ਸੁਰਿੰਦਰ ਪਵਾਰ, ਜਿਨ੍ਹਾਂ ਦੀ ਉਮਰ ਪਚਵੰਜਾ ਸਾਲ ਹੈ, ਅੰਬਾਲੇ ਦੀ ਪੀਐਮਐਲ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਜਿੱਥੇ ਕਿ ਜੋ ਈਡੀ ਅਦਾਲਤ ਨੂੰ ਉਸ ਦਾ ਰਿਮਾਂਡ ਮੰਗੇਗੀ। ਅਤੇ ਦੱਸ ਦਈਏ ਕਿ ਜਨਵਰੀ ਦੇ ਵਿੱਚ ਵੀ ਈਡੀ ਦੇ ਵੱਲੋਂ ਸੁਰਿੰਦਰ ਪਵਾਰ ਦੇ ਘਰ ਦੀ ਤਲਾਸ਼ੀ ਲਿੱਤੀ ਗਈ ਸੀ। ਉਸ ਜੋ ਯਮੁਨਾ ਨਗਰ ਇਲਾਕੇ 'ਚ ਵੱਡੇ ਪੱਧਰ ਤੇ ਗੈਰ ਕਾਨੂੰਨੀ ਮਾਈਨਿੰਗ ਕਰਨ ਦਾ ਜੋ ਦੋਸ਼ ਲਗਾਇਆ ਗਿਆ ਹੈ। ਉਸ ਸਮੇਂ ਈਡੀ ਨੇ ਇਨੈਲੋ, ਜੋ ਇੰਡੀਅਨ ਨੈਸ਼ਨਲ ਲੋਕ ਦਲ ਦੇ ਵਿਧਾਇਕ ਦਿਲਬਾਗ ਸਿੰਘ ਅਤੇ ਉਸਦੇ ਇੱਕ ਸਾਥੀ ਕੁਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਸੀ। ਗ੍ਰਿਫਤਾਰੀ ਅਜਿਹੇ ਸਮੇਂ ਵਿੱਚ ਹੋਈ ਹੈ ਜਦੋਂ ਹਰਿਆਣਾ ਦੇ ਵਿੱਚ ਇੱਕ ਇਸ ਸਾਲ ਦੇ ਅੰਤ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਹਰਿਆਣਾ ਪੁਲਿਸ ਦੇ ਜੋ ਪੁਲਿਸ ਦੇ ਵੱਲੋਂ ਗੈਰ ਕਾਨੂੰਨੀ ਮਾਈਨਿੰਗ ਦੇ ਮਾਮਲਿਆਂ ਦੇ ਵਿੱਚ ਜੋ ਪੱਥਰ, ਬਜਰੀ ਅਤੇ ਰੇਤੇ ਦੀ ਗੈਰ ਕਾਨੂੰਨੀ ਮਾਈਨਿੰਗ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਮਨੀ ਲਾਂਡਰਿੰਗ ਦੇ ਮਾਮਲਿਆਂ ਦੇ ਵਿੱਚ ਵੀ ਜੋ ਸੰਬੰਧ ਨਿਕਲੇ ਨੇ। ਹਰਿਆਣਾ ਸਰਕਾਰ ਨੇ ਦੋ ਹਜ਼ਾਰ ਵੀਹ ਦੇ ਵਿੱਚ ਜੋ ਇੱਕ ਜੋ ਰਾਇਲਟੀ ਅਤੇ ਟੈਕਸ ਨੂੰ ਉਗਾਹੀ ਨੂੰ ਸਰਲ ਬਣਾਉਣ ਦੇ ਲਈ ਮਾਈਨਿੰਗ ਸੈਕਟਰ ਦੇ ਵਿੱਚ ਹੋ ਰਹੀ ਟੈਕਸ ਚੋਰੀ ਨੂੰ ਰੋਕਣ ਦੇ ਲਈ ਇੱਕ ਆਨਲਾਈਨ ਪੋਰਟਲ ਵੀ ਬਣਾਇਆ ਸੀ, ਜੋ ਕਿ ਈਡੀ ਦਾ ਅੰਦਾਜ਼ਾ ਹੈ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਦੇ ਜ਼ਰੀਏ ਚਾਰ ਸੌ ਤੋਂ ਪੰਜ ਸੌ ਕਰੋੜ ਰੁਪਏ ਦਾ ਜੋ ਫੰਡ ਹੈ ਪੈਦਾ ਕੀਤਾ ਗਿਆ। ਹਰਿਆਣਾ ਦੇ ਸੋਨੀਪਤ ਤੋਂ ਸੁਰਿੰਦਰ ਪਵਾਰ ਕਾਂਗਰਸ ਦੇ ਵਿਧਾਇਕ ਹਨ। ਦੋ ਹਜ਼ਾਰ ਉੱਨੀ ਦੀ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਉਸਨੇ ਦੋ ਵਾਰ ਭਾਜਪਾ ਦੇ ਵਿਧਾਇਕ ਜੋ ਕਵਿਤਾ ਜੈਨ ਹੈ, ਉਹਨਾਂ ਨੂੰ ਹਰਾਇਆ ਸੀ। ਇਸ ਤੋਂ ਪਹਿਲਾਂ ਸੁਰਿੰਦਰ ਪਵਾਰ, ਜੋ ਕਿ ਇਨੈਲੋ ਦੇ ਵਿੱਚ ਵੀ ਰਹਿ ਚੁੱਕੇ ਨੇ, ਦੋ ਹਜ਼ਾਰ ਚੌਦਾਂ ਦੀ ਸੋਨੀਪਤ ਸੀਟ ਤੋਂ ਇਨੈਲੋ ਦੀ ਟਿਕਟ ਤੇ ਚੋਣਾਂ ਲੜੀਆਂ ਸੀ। ਹਾਲਾਂਕਿ ਇਹਨਾਂ ਚੋਣਾਂ ਦੇ ਵਿੱਚ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਸੋ ਇਲੈਕਸ਼ਨ ਨੇ ਇਸ ਸਾਲ ਦੇ ਅਖੀਰ ਦੇ ਵਿੱਚ ਔਰ ਇਲੈਕਸ਼ਨਾਂ ਤੋਂ ਪਹਿਲਾਂ ਵੱਡੀ ਕਾਰਵਾਈ ਹੈ ਜੋ ਈਡੀ ਦੇ ਵੱਲੋਂ ਹਰਿਆਣੇ ਦੇ ਵਿੱਚ ਕੀਤੀ ਗਈ ਹੈ। ਸੋ ਜੋ ਗ੍ਰਿਫਤਾਰੀ ਹੈ ਕੀਤੀ ਗਈ ਹੈ ਮਨੀ ਲਾਂਡਰਿੰਗ ਦੇ ਮਾਮਲਿਆਂ ਦੇ ਵਿੱਚ ਅਤੇ ਗੈਰ ਕਾਨੂੰਨੀ ਜੋ ਮਾਈਨਿੰਗ ਦੇ ਮਾਮਲਿਆਂ ਦੇ ਵਿੱਚ ਗ੍ਰਿਫਤਾਰੀ ਹੈ ਕੀਤੀ ਗਈ ਹੈ। ਚੋਣਾਂ ਤੋਂ ਪਹਿਲਾਂ ਹਰਿਆਣੇ ਦੇ ਵਿੱਚ ਈਡੀ ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਈਡੀ ਦੇ ਵੱਲੋਂ ਹਰਿਆਣਾ ਦੇ ਕਾਂਗਰਸ ਦੇ ਵਿਧਾਇਕ ਸੁਰਿੰਦਰ ਪਵਾਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗੈਰ ਕਾਨੂੰਨੀ ਮਾਈਨਿੰਗ ਦੇ ਨਾਲ ਨਾਲ ਜੋ ਮਨੀ ਲਾਂਡਰਿੰਗ ਦੇ ਮਾਮਲਿਆਂ ਦੇ ਵਿੱਚ ਗ੍ਰਿਫਤਾਰੀ ਹੈ ਜੋ ਕੀਤੀ ਗਈ ਹੈ। ਸੋ ਗ੍ਰਿਫਤਾਰੀ ਹੈ ਜੋ ਸ਼ਨੀਵਾਰ ਸਵੇਰੇ ਗੁਰੂਗ੍ਰਾਮ ਤੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਕਾਂਗਰਸ ਦੇ ਐਮਐਲਏ ਸੁਰਿੰਦਰ ਪਵਾਰ ਨੂੰ। ਸੁਰਿੰਦਰ ਪਵਾਰ, ਜਿਨ੍ਹਾਂ ਦੀ ਉਮਰ ਪਚਵੰਜਾ ਸਾਲ ਹੈ, ਅੰਬਾਲੇ ਦੀ ਪੀਐਮਐਲ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਜਿੱਥੇ ਕਿ ਜੋ ਈਡੀ ਅਦਾਲਤ ਨੂੰ ਉਸ ਦਾ ਰਿਮਾਂਡ ਮੰਗੇਗੀ। ਅਤੇ ਦੱਸ ਦਈਏ ਕਿ ਜਨਵਰੀ ਦੇ ਵਿੱਚ ਵੀ ਈਡੀ ਦੇ ਵੱਲੋਂ ਸੁਰਿੰਦਰ ਪਵਾਰ ਦੇ ਘਰ ਦੀ ਤਲਾਸ਼ੀ ਲਿੱਤੀ ਗਈ ਸੀ। ਉਸ ਜੋ ਯਮੁਨਾ ਨਗਰ ਇਲਾਕੇ 'ਚ ਵੱਡੇ ਪੱਧਰ ਤੇ ਗੈਰ ਕਾਨੂੰਨੀ ਮਾਈਨਿੰਗ ਕਰਨ ਦਾ ਜੋ ਦੋਸ਼ ਲਗਾਇਆ ਗਿਆ। ਉਸ ਸਮੇਂ ਈਡੀ ਨੇ ਇਨੈਲੋ, ਜੋ ਇੰਡੀਅਨ ਨੈਸ਼ਨਲ ਲੋਕ ਦਲ ਦੇ ਵਿਧਾਇਕ ਦਿਲਬਾਗ ਸਿੰਘ ਅਤੇ ਉਸਦੇ ਇੱਕ ਸਾਥੀ ਕੁਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਸੀ। ਗ੍ਰਿਫਤਾਰੀ ਅਜਿਹੇ ਸਮੇਂ ਵਿੱਚ ਹੋਈ ਹੈ ਜਦੋਂ ਹਰਿਆਣਾ ਦੇ ਵਿੱਚ ਇੱਕ ਇਸ ਸਾਲ ਦੇ ਅੰਤ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਹਰਿਆਣਾ ਪੁਲਿਸ ਦੇ ਜੋ ਪੁਲਿਸ ਦੇ ਵੱਲੋਂ ਗੈਰ ਕਾਨੂੰਨੀ ਮਾਈਨਿੰਗ ਦੇ ਮਾਮਲਿਆਂ ਦੇ ਵਿੱਚ, ਜੋ ਪੱਥਰ, ਬਜਰੀ ਅਤੇ ਰੇਤੇ ਦੀ ਗੈਰ ਕਾਨੂੰਨੀ ਮਾਈਨਿੰਗ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਮਨੀ ਲਾਂਡਰਿੰਗ ਦੇ ਮਾਮਲਿਆਂ ਦੇ ਵਿੱਚ ਵੀ ਜੋ ਸੰਬੰਧ ਨਿਕਲੇ ਨੇ। ਹਰਿਆਣਾ ਸਰਕਾਰ ਨੇ ਦੋ ਹਜ਼ਾਰ ਵੀਹ ਦੇ ਵਿੱਚ ਜੋ ਇੱਕ ਜੋ ਰਾਇਲਟੀ ਅਤੇ ਟੈਕਸ ਨੂੰ ਉਗਾਹੀ ਨੂੰ ਸਰਲ ਬਣਾਉਣ ਦੇ ਲਈ, ਮਾਈਨਿੰਗ ਸੈਕਟਰ ਦੇ ਵਿੱਚ ਹੋ ਰਹੀ ਟੈਕਸ ਚੋਰੀ ਨੂੰ ਰੋਕਣ ਦੇ ਲਈ ਇੱਕ ਆਨਲਾਈਨ ਪੋਰਟਲ ਵੀ ਬਣਾਇਆ ਸੀ, ਜੋ ਕਿ ਈਡੀ ਦਾ ਅੰਦਾਜ਼ਾ ਹੈ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਦੇ ਜ਼ਰੀਏ ਚਾਰ ਸੌ ਤੋਂ ਪੰਜ ਸੌ ਕਰੋੜ ਰੁਪਏ ਦਾ ਜੋ ਫੰਡ ਹੈ ਪੈਦਾ ਕੀਤਾ ਗਿਆ। ਹਰਿਆਣਾ ਦੇ ਸੋਨੀਪਤ ਤੋਂ ਸੁਰਿੰਦਰ ਪਵਾਰ ਕਾਂਗਰਸ ਦੇ ਵਿਧਾਇਕ ਹਨ। ਦੋ ਹਜ਼ਾਰ ਉੱਨੀ ਦੀ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਉਸਨੇ ਦੋ ਵਾਰ ਭਾਜਪਾ ਦੇ ਵਿਧਾਇਕ ਜੋ ਕਵਿਤਾ ਜੈਨ ਹੈ, ਉਹਨਾਂ ਨੂੰ ਹਰਾਇਆ ਸੀ। ਇਸ ਤੋਂ ਪਹਿਲਾਂ ਸੁਰਿੰਦਰ ਪਵਾਰ ਜੋ ਕਿ ਇਨੈਲੋ ਦੇ ਵਿੱਚ ਵੀ ਰਹਿ ਚੁੱਕੇ ਨੇ, ਦੋ ਹਜ਼ਾਰ ਚੌਦਾਂ ਦੀ ਸੋਨੀਪਤ ਸੀਟ ਤੋਂ ਇਨੈਲੋ ਦੀ ਟਿਕਟ ਤੇ ਚੋਣਾਂ ਲੜੀਆਂ ਸੀ। ਹਾਲਾਂਕਿ ਇਹਨਾਂ ਚੋਣਾਂ ਦੇ ਵਿੱਚ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਸੋ ਇਲੈਕਸ਼ਨ ਨੇ ਇਸ ਸਾਲ ਦੇ ਅਖੀਰ ਦੇ ਵਿੱਚ ਔਰ ਇਲੈਕਸ਼ਨਾਂ ਤੋਂ ਪਹਿਲਾਂ ਵੱਡੀ ਕਾਰਵਾਈ ਹੈ ਜੋ ਈਡੀ ਦੇ ਵੱਲੋਂ ਹਰਿਆਣੇ ਦੇ ਵਿੱਚ ਕੀਤੀ ਗਈ ਹੈ। ਸੋ ਜੋ ਗ੍ਰਿਫਤਾਰੀ ਹੈ ਕੀਤੀ ਗਈ ਹੈ ਮਨੀ ਲਾਂਡਰਿੰਗ ਦੇ ਮਾਮਲਿਆਂ ਦੇ ਵਿੱਚ ਅਤੇ ਗੈਰ ਕਾਨੂੰਨੀ ਜੋ ਮਾਈਨਿੰਗ ਦੇ ਮਾਮਲਿਆਂ ਦੇ ਵਿੱਚ ਗ੍ਰਿਫਤਾਰੀ ਹੈ ਕੀਤੀ ਗਈ ਹੈ।